ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਤੇ ਲੱਗੇ ਜੀ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਮੈਂ ਖੜੀ ਆ ਜੀ ਰਸੋਈ ਦੇ ਵਿੱਚ ਤੇ ਟਾਈਮ ਇੱਥੇ ਜੀ 2:15 ਦਾ ਹੋ ਗਿਆ। ਤੇ ਜਸ਼ਨ ਆਪਣਾ ਸਕੂਲੋਂ ਆ ਗਿਆ, ਕਹਿੰਦਾ ਆ ਗਿਆ ਤਾਂ ਮੰਮੀ ਕੁਛ ਖਾਣ ਨੂੰ ਹੈ ਨਹੀਂ, ਖਾਣ ਨੂੰ ਹੈ ਨਹੀਂ। ਤੇ ਕਹਿੰਦਾ ਮੈਂ ਕਿਹਾ ਰੋਟੀ ਖਾ ਲਾ, ਕਹਿੰਦਾ ਨਹੀਂ ਮੰਮੀ ਰੋਟੀ ਨਹੀਂ ਖਾਂਦਾ। ਤੇ ਫਿਰ ਆਪਾਂ ਬਣਾਉਣ ਲੱਗ ਗਏ ਜੀ ਚੌਲ ਉਹਦੇ ਵਾਸਤੇ। ਤੇ ਮੈਂ ਕਿਹਾ ਚਲੋ ਚੌਲ ਬਣਾ ਲੈਂਦੇ ਹਾਂ, ਮੈਂ ਕਿਹਾ ਸਾਰੇ ਹੀ ਖਾ ਲਾਂਗੇ। ਤੇ ਇੱਧਰ ਆਪਣੀ ਬਣ ਗਈ ਜੀ ਚਾਹ, ਚਾਹ ਰੈਡੀ ਹੈ, ਚਾਹ ਪਾਉਂਦੀ ਆ ਮੈਂ, ਇੱਧਰ ਚੌਲ ਬਣ ਰਹੇ ਆ। ਤੇ ਨਹੀਂ ਆਪਾਂ ਤੁਹਾਨੂੰ ਸਾਰੀ ਦਿਖਾਉਂਦੇ ਹਨਾ, ਜਿਵੇਂ ਤੜਕਾ ਛੜਕਾ ਲਾਇਆ ਆਪਾਂ ਜਿਵੇਂ। ਤੇ ਆਪਣਾ ਫੋਨ ਚਾਰਜ ਹੈ ਨਹੀਂ ਸੀ, ਹੁਣ ਵਿਚਾਰਾ ਸਕੂਲੋਂ ਆਇਆ, ਸਕੂਲੋਂ ਆ ਕੇ ਫਿਰ ਆਪਦੀ ਮਾਸੀ ਕੇ ਘਰੇ ਗਿਆ, ਮਾਸੀ ਕੇ ਘਰੋਂ ਫਿਰ ਲੈ ਕੇ ਆਇਆ ਇਹ ਇਹਨਾਂ ਦਾ ਪਾਵਰ ਬੈਂਕ ਰਮਨ ਕਾ। ਉਹਨਾਂ ਭੈਣ ਕੇ ਤਾਂ ਲਾਈਟ ਆ ਗਈ 1 ਵਜੇ ਦੀ ਤੇ ਆਪਣੇ ਲਾਈਟ ਆਈ ਨਹੀਂ ਜੀ। ਤੇ ਆਪਣੇ ਕਿਉਂਕਿ ਰਾਤ ਬਾਹਲੀ ਹਨੇਰੀ ਆਈ ਭਾਈ, ਬਹੁਤ ਜ਼ਿਆਦਾ ਬੁਰਾ ਹਾਲ ਹਨੇਰੀ ਨੇ ਕਰਿਆ, ਸਾਰੇ ਪਿੰਡ ਦਾ ਮਿੱਟ ਆ ਗਿਆ ਹੋਊਗਾ ਜਿਵੇਂ ਘਰੇ ਇੰਨੀ ਜ਼ਿਆਦਾ ਹਨੇਰੀ ਸੀ। ਪੱਤੇ ਤੇ ਮਸਾਂ ਘਰ ਦੀ ਸਫਾਈ ਕਰੀ ਜੀ ਤੜਕੇ ਤਾਂ ਐਂ ਮੈਂ ਤਾਂ ਕਮਰੇ 'ਚ ਜਾ ਕੇ ਖੜ ਗਈ, ਮੈਂ ਤਾਂ ਮੈਂ ਕਿਹਾ ਐਂ ਲੱਗੇ, ਮੈਂ ਕਿਹਾ ਵੀ ਮਣਾ ਕਿੱਥੋਂ ਸ਼ੁਰੂ ਕਰਾਂ ਕਿੱਥੋਂ ਨਾ, ਬੁਰਾ ਹਾਲ ਜੀ ਪੁੱਛੋ ਹੀ ਨਾ। ਤੇ ਤਾਂ ਕਰਕੇ ਜੀ ਤੜਕੇ ਜੇ ਤੁਹਾਨੂੰ ਉਹ ਦਿਖਾਉਂਦੇ ਨਾ ਆਪਾਂ ਵੀਡੀਓ ਬਣਾਉਂਦੇ, ਤੁਸੀਂ ਆਖਦੇ ਇੰਨਾ ਇੰਨਾ ਰੇਤਾ, ਇੰਨਾ ਕੂੜਾ, ਬਾਹਲਾ ਜ਼ਿਆਦਾ ਕੂੜਾ। ਇੱਕ ਬੱਠਲ ਭਰ ਕੇ ਸਾਰਾ ਨਿਕਲਿਆ ਜੀ ਇੱਧਰੋਂ ਪੱਕੇ ਪੱਕੇ ਥਾਂ 'ਚੋਂ। ਤੇ 5 ਬੱਠਲ ਮੈਂ ਉਧਰੋਂ ਪੱਤਿਆਂ 'ਤੇ ਸੁੱਟ ਕੇ ਆਈ ਬਾਹਰੋਂ ਕੱਚੇ ਵਿਹੜੇ 'ਚ। ਜਿਹੜਾ ਆਪਣਾ ਗੋਹਾ ਕੂੜਾ ਹੁੰਦਾ ਉਹ ਅੱਡ ਸੀਗਾ। ਤੜਕੇ ਤਾਂ ਬਹੁਤ ਬੁਰਾ ਹਾਲ ਸੀ। ਫਿਰ ਜੀ ਹਨੇਰੀ ਆ ਗਈ, ਚਲੋ ਹਨੇਰੀ ਆ ਗਈ ਕੱਲੀ ਠੀਕ ਆ, ਉੱਤੇ ਜਿਹੜਾ ਰੇਤਾ ਆਇਆ ਸੀ ਘਰੇ ਉੱਤੇ ਇੱਕ ਮੀਂਹ ਆ ਗਿਆ ਪੂਰੇ ਜ਼ੋਰ ਦਾ ਤੇ ਉੱਤੇ ਸਾਰਾ ਚਿਪ ਗਿਆ ਰੇਤਾ। ਫਿਰ ਤੜਕੇ ਮੈਂ ਸਾਰੇ ਚੌਂਤਰੇ 'ਤੇ ਪੋਚਾ ਲਾਇਆ ਤੇ ਸਹੀ 10 ਵਜੇ ਜੀ ਮੈਂ ਆਟਾ ਗੁੰਨਿਆ, ਆਟਾ ਗੁੰਨ ਕੇ 10 ਵਜੇ ਫਿਰ ਰੋਟੀ ਲੱਗੀ। ਮੈਂ ਸਾਰਿਆਂ ਨੇ ਰੋਟੀ ਖਾ ਲਈ ਸੀ, ਮੈਂ ਆਪ ਨੇ 11 ਵਜੇ ਰੋਟੀ ਖਾਧੀ। ਰੋਟੀ ਰੂਟੀ ਪਕਾ ਕੇ ਸਹੀ 11 ਵਜੇ ਰੋਟੀ ਖਾਧੀ। 11 ਵਜੇ ਰੋਟੀ ਖਾ ਕੇ ਫਿਰ ਰੋਟੀ ਵਾਲੇ ਭਾਂਡੇ ਚੱਕੇ, ਫਿਰ ਕਿਤੇ ਜਾ ਕੇ ਚਾਹ ਕਰੀ। ਲੋ ਜੀ ਇੱਧਰ ਬਣ ਗਏ ਆਪਣੇ ਚੌਲ, ਫਿਰ ਤੁਹਾਨੂੰ ਦਿਖਾਉਂਦੇ ਆਪਾਂ ਕਿਵੇਂ ਦੇ ਬਣਨਗੇ। ਲਓ ਜੀ ਚੌਲ ਹੋ ਗਏ ਰੈਡੀ। ਇੱਕ ਨਾ ਭੈਣ ਦਾ ਕਮੈਂਟ ਆਇਆ ਸੀ, ਕਹਿੰਦੀ ਦੀਦੀ ਤੁਸੀਂ ਕਦੇ ਚੌਲ ਨਹੀਂ ਬਣਾਉਂਦੇ। ਉਹ ਆਪਣੇ ਨਾਲ ਹੁਣੇ ਹੀ ਜੁੜੇ ਹੋਣਗੇ, ਪਹਿਲਾਂ ਤਾਂ ਬਹੁਤ ਬਣਾਉਂਦੇ ਹੁੰਦੇ ਸੀ ਜੀ, ਬਸ ਕਦੇ ਐਂ ਜੇ ਹੋ ਜਾਂਦਾ ਵੀ ਨਹੀਂ ਹੁੰਦੇ ਘਰੇ ਹਨਾ, ਫਿਰ ਉਦੋਂ ਐਂ ਹੋ ਜਾਂਦਾ ਵੀ ਹੈ ਹੀ ਨਹੀਂ, ਚਲੋ ਮੰਗਾਉਣੇ ਪੈਣਗੇ। ਤੇ ਲਓ ਜੀ ਚੌਲ, ਪਤਾ ਨਹੀਂ ਵੀਡੀਓ 'ਚ ਕਲਰ ਕਹੇ ਜਾਂ, ਆਪਾਂ ਬਸ ਨਮਕ ਤੇ ਮਿਰਚ ਪਾਉਣੇ ਹੁੰਦੇ ਆ। ਬਾਕੀ ਆਪਾਂ ਇਹਦੇ 'ਚ ਪਾਇਆ ਟਮਾਟਰ ਤੇ 2 ਆਲੂ ਤੇ ਪਿਆਜ਼, ਹਰੀ ਮਿਰਚ ਤੇ ਜੀਰਾ, ਜੀਰੇ ਦਾ ਤੜਕਾ ਛੜਕਾ ਲਾਇਆ। ਤੇ ਲਓ ਜੀ ਆਪਾਂ ਪਾ ਦਈਏ ਹੁਣ ਬਾਟੀਆਂ ਦੇ ਵਿੱਚ। ਤੇ ਆਪਾਂ ਖੁੱਲੇ ਬਣਾਏ ਆ ਜੀ, ਜਿਹਨੇ ਜਿੰਨੇ ਖਾਣੇ ਹੋਣਗੇ ਖਾ ਲੈਣਗੇ। ਤੇ ਰਾਇਤਾ ਵੀ ਪਿਆ ਜੀ, ਰਾਇਤਾ ਖਾਣਾ ਹੋਇਆ ਨਾਲ ਰਾਇਤਾ ਖਾ ਲੈਣਗੇ, ਕਿਉਂਕਿ ਅੱਜ ਸਵੇਰ ਦੀ ਲਾਈਟ ਹੈ ਨਹੀਂ ਤੇ ਆਪਣੇ ਫਿਰ ਮਧਾਣੀ ਤਾਂ ਲੱਗੀ ਨਹੀਂ, ਤਾਂ ਕਰਕੇ ਫਿਰ ਰਾਇਤਾ ਬਣਾ ਲਿਆ ਸੀ ਅੱਜ ਆਪਾਂ, ਰਾਇਤਾ ਪਾ ਲਿਆ ਸੀਗਾ।
ਤੜਕੇ ਲੱਸੀ ਦੀ ਥਾਂ ਤੇ ਰਾਇਤਾ ਚੱਲਿਆ। ਤੜਕੇ ਰੋਟੀ ਆਪਾਂ ਰਾਇਤੇ ਤੇ ਨਾਲ ਖਾਧੀ। ਗਰਮੀਆਂ ਵਿੱਚ ਤਾਂ ਜੀ ਆਹੀ ਕੁਛ ਚੱਲਦਾ ਹਨਾ, ਦਹੀਂ ਹੋਵੇ, ਦਹੀਂ ਵੀ ਹੋਵੇ ਨਾਲ ਵਧੀਆ ਲੱਗਦੀ ਹੈ, ਰਾਇਤਾ ਵੀ ਹੋਵੇ ਤਾਂ ਵੀ। ਤੇ ਜੇ ਰਾਇਤਾ ਪਾਉਣਾ ਹੋਇਆ ਤਾਂ ਰਾਇਤਾ ਪਾ ਲੈਣਗੇ, ਤੇ ਬਾਕੀ ਜਸ਼ਨ ਦੇ ਡੈਡੀ ਤਾਂ ਐਵੇਂ ਹੀ ਖਾਂਦੇ ਹੁੰਦੇ ਆ। ਲਓ ਜੀ, ਆਪਾਂ ਫੜਾਇਆ ਸਾਰਿਆਂ ਨੂੰ। ਤੇ ਅਸੀਂ ਚਾਰ ਹੀ ਜਣੇ ਆ ਜੀ ਘਰੇ, ਡੈਡੀ ਹੈ ਨਹੀਂਗੇ, ਜਸ਼ਨ ਤੇ ਮੰਮੀ ਤੇ ਜਸ਼ਨ ਦੇ ਡੈਡੀ। ਡੈਡੀ ਤਾਂ ਪਿੰਡ ਆ ਹਜੇ, ਦੇਖੋ ਕਦੋਂ ਕੁ ਆਉਣਗੇ। ਚੌਲ ਬਥੇਰੇ ਪਏ ਆ, ਵਾਧੂ ਬਣਾ ਲਏ ਖੁੱਲੇ ਆਪਾਂ। ਚੱਕੋ ਜੀ। ਲਓ ਜੀ, ਚਾਹ ਵੀ ਰੈਡੀ ਆ, ਨਾਲ ਚਾਹ ਪੀਣੀ ਹੋਈ ਚਾਹ ਪੀ ਲੈਣਗੇ। ਤੇ ਆਪਾਂ ਲਾ ਦਈਏ ਚਮਚੇ। ਬਾਹਲਾ ਉਹ ਹੋਇਆ ਜੀ, ਤੜਕੇ ਤੱਕ ਸਮਾਨ ਪਿਆ ਆਪਣੇ, ਕੀ ਨਾਂ ਲੈਂਦੇ ਹੁੰਦੇ ਆ, ਰਸੋਈ ਵੀ ਆਪਣੀ ਮਾੜੀ ਜਿਹੀ ਚੌਂਗੀ ਤੇ ਰਸੋਈ ਦੇ ਤਾਂ ਉਹ ਆ, ਜਿਹੜੀ ਹੁੰਦੀ ਚੀਕਣੀ ਮਿੱਟੀ ਸਾਰੀ ਥੱਲੇ ਆ ਗਈ, ਚੀਕਣੀ ਮਿੱਟੀ ਸਾਰਾ ਭਾਂਡਿਆਂ ਵਾਲਾ ਟੋਕਰਾ ਸੀਗਾ, ਉਹ ਤਾਂ ਸੈਲਫ ਥੱਲੇ ਪਿਆ ਸੀ ਇੱਥੇ ਟੋਕਰਾ। ਤੇ ਗੱਲ ਕਰ ਇੱਥੋਂ ਜਾਊਗੀ ਆਹ ਥਾਂ ਤੋਂ ਮਧਾਣੀ ਕੋਲੋਂ ਇੱਥੋਂ ਜਿੱਥੇ ਆਪਾਂ ਰੜਕਣੀ ਧਰਦੇ ਆ। ਤੇ ਬੁਰਾ ਹਾਲ ਹੋ ਗਿਆ ਜੀ, ਪੁੱਛੋ ਹੀ ਨਾ, ਸਾਰੇ ਭਾਂਡਿਆਂ ਤੇ ਚੀਕਣੀ ਮਿੱਟੀ। ਲਓ ਜੀ, ਤੁਸੀਂ ਵੀ ਖਾ ਲਓ ਸਾਰੇ ਜਣੇ YouTube family. ਤੇ ਪੁੱਛਦੇ ਆ ਜੀ ਸਾਰਿਆਂ ਨੂੰ ਕਿਵੇਂ ਵਿੱਚ ਰਾਇਤਾ ਪਾ ਕੇ ਖਾਣਗੇ ਕਿ ਐਵੇਂ ਹੀ ਖਾਣਗੇ। ਚਲੋ ਜੀ, ਆਪਾਂ ਖਾ ਲਈਏ ਖਾਣਾ ਦਾਣਾ, ਫਿਰ ਆਪਾਂ ਤੁਹਾਡੇ ਨਾਲ ਹੋਰ ਕੰਮ ਧੰਦੇ ਕਰਦੇ ਹਾਂ ਸ਼ੇਅਰ। ਕਿਵੇਂ ਬਣਿਆ?
ਸਵਾਦ ਹੈ।
ਸਹੀ ਹੈ ਲੂਣ ਮਿਰਚ? ਗਰਮ ਹੈ ਪੁੱਤ, ਹਜੇ ਥੋੜੇ ਠਰ ਜਾਂਦੇ ਫਿਰ ਖਾਣੀ। ਤੇਰੇ ਡੈਡੀ?
ਆਉਂਦਾ ਉਹ ਤਾਰ ਲੋਟ ਕਰੀ ਜਾਂਦਾ, ਟੁੱਟ ਗਈ ਰਾਹ 'ਚ।
ਲਓ ਜੀ, ਚੌਲ ਆਪਾਂ ਧਰੇ ਬਣਾ ਕੇ, ਉਹਨੇ ਥੋੜੇ ਜਿਹੇ ਠੰਡੇ ਹੋ ਜਾਣ ਦੋ। ਤੇ ਆਪਣੇ ਊਂ ਹੀ ਮੱਥਾ ਮਾਰੀ ਗਏ ਤਾਂ ਹਨਾ, ਤਾਰ ਇੱਥੋਂ ਟੁੱਟੀ ਆ, ਦੇਖੀ ਨੀ ਨਹੀਂ ਕਰੀ ਆਪਾਂ। ਊਂ ਤਾਂ ਲਾਈਟ ਰਵਣਾ ਦੀ 1 ਵਜੇ ਆਈ ਹੈ।
ਉਹ ਭੈਣ ਚ ਨਾਲ ਹੋਰ ਲੱਗ ਗਿਆ।
ਕਿਵੇਂ?
ਕਰੰਟ ਮਾਰਿਆ।
ਆਈ ਲੱਗ ਗਿਆ?
ਉਹ ਉੱਥੇ।
ਅੱਛਾ, ਕਿ ਆਏ ਨਹੀਂ ਉਹ ਆ, ਇੱਕ ਤਾਂ ਮੌਸਮ ਇਹ ਜਿਹਾ ਹੁੰਦਾ, ਤੂੰ ਨਿਗਾਹ ਨਾ ਉਹ ਕਰਿਆ ਕਰ। ਮੀਟਰ 'ਚ ਸੀਗੀ ਲਾਈਟ?
ਹਾਂ, ਹੱਥ ਲੱਗ ਗਿਆ ਤਾਂ।
ਹਾਏ। ਲਓ ਜੀ, ਕਿੰਨਾ ਕੁ ਟਾਈਮ ਲੱਗੂਗਾ? ਆਪਣੀਆਂ ਜਾਮਣਾਂ ਬਾਹਲੀ ਹਵਾ ਸੀ ਜੀ ਰਾਤ, ਹਨੇਰੀ ਇੰਨੀ ਝੂਲਦੀਆਂ ਸੀ, ਜਮਾਂ ਥੱਲੇ ਲੱਗ ਜਾਂਦੀ ਸੀ ਆਹ ਜਾਮਣ ਤਾਂ। ਤਾਂ ਤਾਰ ਨੂੰ ਖਿੱਚ ਪੈ ਗਈ, ਟੁੱਟ ਗਈ ਤਾਰ ਹਨਾ। ਲਓ ਜੀ, ਅੱਜ ਤਾਂ ਪਸ਼ੂਆਂ ਨੂੰ ਮੌਜ ਬਣ ਗਈ, ਐਡੀ ਸੋਹਣੀ ਹਵਾ ਚੱਲੀ ਜਾਂਦੀ। ਚਲੋ ਹਨੇਰੀ ਜਿਹੜੀ ਆਈ ਆਈ ਤੇ ਪਰ ਹਵਾ ਐਡੀ ਠੰਡੀ ਠਾਰ ਚੱਲੀ ਜਾਂਦੀ ਹੈ, ਚੈੱਕ ਕਰੋ। ਹਾਏ ਹਵਾ। ਉੱਥੇ ਰਸੋਈ 'ਚ ਤਾਂ ਪਸੀਨਾ ਆ ਗਿਆ ਸੀਗਾ ਤੇ ਬਾਹਰ ਤਾਂ ਐਂ ਲੱਗਦਾ ਆਹਾ ਏਸੀ ਲੱਗਿਆ ਪਿਆ, ਜਮਾਂ ਸ਼ਿਮਲਾ ਬਣਿਆ ਪਿਆ। ਡਾਡੋ ਲਾਡੋ ਸਾਡੀ ਰਾਤ ਅੰਦਰ ਬੰਨੀ, ਅੰਦਰ ਬੰਨੀ ਕੇਰਾ ਸੀ ਕੱਲੀ ਬੰਨਤੀ ਵੀ ਚਲੋ ਵੀ ਹਨਾ ਵੀ ਬਿਮਾਰ ਨਾ ਹੋ ਜੇ। ਮੁੜ ਕੇ ਇਹਦੀ ਮਾਂ ਨੇ ਖੌਰੂ ਪੱਟਿਆ, ਖੌਰੂ ਪੱਟਿਆ, ਸਾਰਾ ਪੱਟਤਾ ਵਿਹੜਾ ਜਿੱਥੇ ਬੰਨੀ ਸੀ। ਤੇ ਮੁੜ ਕੇ ਫਿਰ ਇਹਨੂੰ ਖੋਲ ਕੇ ਅੰਦਰ ਬੰਨੀ। ਤੇ ਨਾਲੇ ਜੀ ਸਾਰਾ ਸਮਾਨ ਫਿਰ ਸੰਭਾਲ ਕੇ ਪਈਦਾ ਆਥਣੇ ਵੀ, ਐ ਪਤਾ ਹੀ ਹੁੰਦਾ ਵੀ ਨੇਰੀਆਂ ਦਾ ਹਨਾ ਕੀ ਪਤਾ ਲੱਗਦਾ। ਤੇ ਪਰ ਫਿਰ ਵੀ ਕੁਛ ਨਾ ਕੁਛ ਜਿਵੇਂ ਕੋਈ ਡੱਬਾ ਵਗੈਰਾ ਬਾਹਰ, ਕੋਈ ਲੀਟਰ ਲੂਟਰ ਜਾਂ ਜਿਵੇਂ ਆਪਣਾ ਹੁੰਦਾ ਹਨਾ ਕੋਈ ਗਲਾਸ ਵਗੈਰਾ ਆਪਾਂ ਰੱਖ ਲੈਂਦੇ ਹਾਂ ਬਾਹਰ, ਇੱਕ ਫੜਾ ਫੜਾ ਵੱਜਣ ਲੱਗ ਗਏ। ਫਿਰ ਜਿਹੜੀਆਂ ਟੀਨਾਂ ਥੱਲੇ ਬਾਲਟੀਆਂ ਪਈਆਂ ਸੀ ਰਬੜ ਦੀਆਂ, ਉੱਧਰ ਘਰੋਲਾ ਪੈ ਗਿਆ, ਫਿਰ ਉਹ ਰੁੜੀਆਂ ਫਿਰਨ, ਪੁੱਛੋ ਹੀ ਨਾ। ਰਾਤ ਤਾਂ ਬਹੁਤ ਜ਼ਿਆਦਾ ਉਹ ਹੋਇਆ, ਹਨੇਰੀ ਬਹੁਤ ਜ਼ਿਆਦਾ ਤਕੜਾ ਹਨੇਰੀ ਸੀਗਾ, ਤੂਫਾਨ ਹੀ ਚੱਲਦਾ ਸੀ ਅੱਜ ਤਾਂ। ਤੇ ਹਜੇ ਆਪਣਾ ਪ੍ਰੈਸ ਵਾਲੇ ਮੇਜ਼ 'ਚ ਜੀ ਕੱਪੜੇ ਨਹੀਂ ਧਰੇ ਗਏ, ਤੁਸੀਂ ਦੇਖੋ। ਬਸ ਹੁਣ ਨਾ ਉਹ ਕਰਕੇ ਚੌਲ ਵਗੈਰਾ ਖਾ ਕੇ ਚਾਹ ਪਾਣੀ ਪੀ ਕੇ ਹੁਣ ਸੈਟਿੰਗ ਕਰਦੀ ਆ ਤੇ ਹੁਣ ਕੱਪੜੇ ਧਰ ਦਾਂਗੇ ਆਪਾਂ। ਤੇ ਜਸ਼ਨ ਦੇ ਕੇਰਾਂ ਤਾਂ ਗੈਲਰੀ 'ਚ ਖੜਾ, ਜਸ਼ਨ ਦੇ ਰੇੜੀ ਤੋਂ ਹੁਣ ਲਵਾਉਣੇ ਆ, ਕਿੱਥੇ ਲਾਉਣਾ ਗਾ ਉੱਥੇ ਸੈਟਿੰਗ ਕਰ ਦਿੰਦੇ ਆ ਕੇਰਾਂ। ਤੇ ਬਸ ਫਿਰ ਜਿਹੜੇ ਕੱਪੜੇ ਸਾਂਭਣ ਵਾਲੇ ਆ, ਪੇਟੀਆਂ ਅਲਮਾਰੀਆਂ ਭਰੀਆਂ ਪਈਆਂ ਪੇਟੀਆਂ ਜਿਹੜੀਆਂ ਉਹ ਖਾਲੀ ਹੋ ਜਾਣਗੀਆਂ ਤੇ ਵਿੱਚ ਸਾਂਭ ਜਾਣਗੇ। ਤੇ ਤੜਕੇ ਜਸ਼ਨਾ ਕਹਿੰਦਾ ਮੰਮੀ ਹੁਣ ਤਾਂ ਕਹਿੰਦਾ ਮੈਂ ਆਪ ਹੀ ਪ੍ਰੈਸ ਕਰ ਲਿਆ ਕਰੂੰ ਵਰਦੀ, ਬਸ ਮੈਨੂੰ ਉੱਥੇ ਪ੍ਰੈਸ ਲਾ ਕੇ ਦੇ ਦਿਆ ਕਰ ਤੇ ਵਰਦੀ ਦੇ ਦਿਆ ਕਰ ਕੱਢ ਕੇ ਮੇਰੀ ਯੂਨੀਫਾਰਮ ਸਕੂਲ ਵਾਲੀ, ਤੇ ਮੈਂ ਆਪੇ ਪ੍ਰੈਸ ਕਰ ਲਿਆ ਕਰੂੰ। ਮੈਂ ਕਿਹਾ ਦੇਖ ਮੁੰਡੇ ਨੂੰ ਕਿਹਾ ਓਏ ਦੇਖ ਕਿੰਨਾ ਚਾਅ, ਮੈਂ ਕਿਹਾ। ਤੇ ਹੁੰਦਾ ਹੀ ਹੈ ਜੀ ਜਵਾਕ ਨੂੰ ਹਨਾ, ਕੋਈ ਨਵੀਂ ਚੀਜ਼ ਆਉਂਦੀ ਆਪਣੀ ਘਰੇ, ਚੀਜ਼ ਬਣ ਗਈ ਚਲੋ ਜੀ, ਉਹ ਹੁੰਦਾ ਵੀ ਚਲੋ ਵੀ ਪੈਸੇ ਆਪਣੇ ਹੱਥ ਲੱਗ ਗਏ ਹਨਾ, ਕੰਮ ਆ ਗਏ ਵਧੀਆ ਤੇ ਚੀਜ਼ ਬਣ ਗਈ ਵਧੀਆ ਘਰੇ। ਤੇ ਇਹ ਚੀਜ਼ ਦੀ ਇਹਦੀ ਵੀ ਲੋੜ ਸੀਗੀ ਜੀ ਮੇਜ਼ ਦੀ ਬਹੁਤ ਜ਼ਿਆਦਾ, ਸਰਦਾ ਨਹੀਂ ਸੀਗਾ। ਕੱਪੜੇ ਵਗੈਰਾ ਜਿਵੇਂ ਸੰਭਾਲਣੇ ਹੋ ਗਏ ਜਾਂ ਜਿਵੇਂ ਹਨਾ ਪੇਟੀਆਂ 'ਤੇ ਪਏ ਰਹਿੰਦੇ ਆ ਹਨੇਰੀ ਨੱਪਿਆਂ 'ਚ ਹਨਾ ਔਖਾ ਹੋ ਜਾਂਦਾ ਗਾ। ਤੇ ਫਿਰ ਪ੍ਰੈਸ ਕਰਨਾ ਹੋਵੇ ਫਿਰ ਵੀ ਕਿਤੇ ਬੰਦਾ ਖੜਾ ਖੜਾ ਦਾ ਉਹਦਾ ਪ੍ਰੈਸ ਮਾਰ ਕੇ ਲੈ ਜਾਵੇ, ਫਿਰ ਪਹਿਲਾਂ ਦਰੀ ਕੱਢੋ, ਫਿਰ ਉਹਨੂੰ ਵਿਛਾਓ, ਫਿਰ ਬਹਿ ਬਹਿ ਕੇ ਪ੍ਰੈਸ ਕਰਨੀ, ਔਖਾ ਜਿਹਾ ਹੋ ਜਾਂਦਾ ਸੀਗਾ ਜੀ। ਤੇ ਵਾਓ, ਸ਼ਿਮਲਾ ਬਣਿਆ ਪਿਆ ਜੀ ਅੱਜ ਤਾਂ ਸਾਡੇ। ਚਲੋ ਜੀ ਖਾ ਲਈਏ ਚੌਲ, ਫਿਰ ਪੀਨੇ ਚਾਹ ਚੂ, ਫਿਰ ਆਪਾਂ ਕਰਦੇ ਹਾਂ ਕੱਪੜਿਆਂ ਦੀ ਸੈਟਿੰਗ। ਤੈਨੂੰ ਟਰੈਕਟਰ ਦਾ ਖੜਕਾ ਸੁਣ ਗਿਆ, ਹੁਣ ਤਾਂ ਨਹੀਂ ਤੈਨੂੰ ਜਾਗ ਆਉਂਦੀ ਸੀ?
ਟਰੈਕਟਰ ਦਾ ਨਹੀਂ ਸੁਣਿਆ ਸੀ ਮੈਂ ਤਾਂ ਊਂ ਕੁਦਰਤੀ ਜਾਗ ਆ ਗਈ।
ਹਾਂ, ਉਹ ਮੈਂ ਕਿਹਾ ਕਿੰਨਾ ਕੁ ਤਾਂ ਹੋਇਆ, ਚਾਰ ਤਾਂ ਪਸ਼ੂ ਕਿਹੜਾ ਬਾਹਰ ਨੇ। ਮੈਂ ਕਿਹਾ ਚੱਲ ਪਾਣੀ ਲਾ ਕੇ ਆਇਆ, ਥੱਕਿਆ ਵਾ, ਕਾਹਨੂੰ ਖਾਣਾ। ਇੱਕ ਰਾਤ ਹਨੇਰੀ ਤੰਗ ਕਰੀ ਗਈ, ਫਿਰ ਮੀਂਹ ਆ ਗਿਆ।
ਲਓ ਜੀ, ਆਪਾਂ ਨੀਰਾ ਪਾਉਣ ਲੱਗ ਗਏ। ਅੱਜ ਤਾਂ ਮੈਂ 4:30 ਹੀ ਪਾਉਣ ਲੱਗ ਗਈ ਨੀਰਾ, ਕਿਉਂਕਿ ਊਂ ਵੀ ਅੱਜ ਮੌਸਮ ਵੀ ਠੰਡਾ ਤੇ ਧੁੱਪ ਵੀ ਇੰਨੀ ਮਹਿਸੂਸ ਨਹੀਂ ਹੁੰਦੀ, ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ। ਚਲੋ ਜਿਹੜਾ ਮੀਂਹ ਪਾ ਗਿਆ, ਹਨੇਰੀ ਆ ਗਈ, 4 ਦਿਨ ਮੌਸਮ ਤਾਂ ਚਲੋ ਮੀਂਹ ਦਾ ਕਰਕੇ ਨਾ ਠੰਡਾ ਰਹੂਗਾ। ਹੁਣੇ ਗਿਰਦੀ ਗਰਮੀ ਤਾਂ ਫਿਰ ਹਾੜ ਜੇਠ ਜੂਨ ਜੁਲਾਈ ਦੇ ਮਹੀਨੇ ਕਿਵੇਂ ਕੱਢਾਂਗੇ। ਬਾਕੀ ਆ ਸਬਜ਼ੀ ਨੂੰ ਬਹੁਤ ਸਹਾਰਾ ਹੋ ਗਿਆ, ਸਬਜ਼ੀ ਹਰੀ ਹਰੀ ਨਿਕਲ ਆਈ ਹੋਈ ਧੋਤੀ ਗਈ।
ਹੂੰ।
ਲੋ ਜੀ, ਬੰਨ ਗਈ ਬਸ। ਹਜੇ ਪੀਣੀ ਆ ਚਾਹ?
ਹੂੰ।
ਲਓ ਜੀ, ਪਸ਼ੂ ਦਿੱਤੇ ਬੰਨ ਆਪਾਂ ਤੇ ਹਵਾ ਹਜੇ ਦੇਖੋ ਠੰਡੀ ਠੰਡੀ ਚੱਲੀ ਜਾਂਦੀ ਤੇ ਉਧਰ ਆਪਣੀ ਲਾਡੋ ਨੇ ਪੀ ਲਿਆ ਪਾਣੀ। ਪਹਿਲਾਂ ਭੱਜ ਕੇ ਹਟੀ ਆ, ਉਹ ਤੀਕਰ ਸਾਰੇ ਪੈੜਾਂ ਪਾਤੀਆਂ ਦੇਖ ਇਹਨੇ। ਹੁਣ ਪੀਣ ਲੱਗ ਗਈ, ਪਾਣੀ ਚੜ ਗਿਆ ਦਮ ਜਦੋਂ। ਬਸ ਹੁਣ ਹਜੇ ਕਹਿੰਦੀ ਹੋਰ ਭੱਜਣਾ। ਇਹ ਲੱਗ ਜੂ ਪਤਾ ਕੌਣ ਤਕੜਾ। ਇਹ ਤੈਨੂੰ ਇਹ ਲੈ ਜੂਗੀ। ਛੱਡ ਦੇ ਬਾਹਰ ਤਾਂ ਛੱਡ ਦੇ, ਜਾਣ ਦੇ ਬਾਹਰ। ਮਸਤੀ ਚੜ੍ਹਦੀ, ਹਵਾ ਚੱਲਦੀ ਹੈ। ਆ ਲਾਡੋ ਬਸ ਜ਼ਿਆਦਾ ਭੱਜਣਾ ਦਾ ਇੱਕ ਗੇੜਾ ਦੇ ਲਾ ਤੇ ਨਹੀਂ ਕੰਮ ਕਰੀਏ। ਕਿੱਧਰ ਜਾਂਦੀ ਹੈ ਹੁਣ ਇਹ? ਜਿੰਮੀ ਤਰ੍ਹਾਂ ਚੜ੍ਹਦੀ, ਲੱਤ ਫੜ ਲੂ ਤੇਰੀ। ਬਸ ਨਹੀਂ ਭੱਜਦੀ, ਗੱਡੀ ਡਾਊਨ ਹੋ ਗਈ। ਆ ਗਈ, ਆ ਗਈ, ਆ ਗਈ, ਆ ਗਈ ਨੇਰੀ, ਨੇਰੀ ਬਰੋਲਾ। ਓ ਮਾਈ ਗॉड, ਦੇਖ ਦੇਖ ਦੇਖ, ਉਹਦੇ ਥੱਲੇ ਪਊ ਗਿਆ, ਆਪਦੀ ਮੰਮਾ ਕੋਲੇ ਗਈ। ਸਾਡਾ ਜਸ਼ਨ ਆਦਾ ਹੁੰਦਾ ਮੰਮੀ, ਇਹਦੀ ਮੰਮਾ। ਇਹ ਕਹਿੰਦੇ ਹੁੰਦੇ ਐ ਕਟਰੂ ਬਛਰੂ ਨੂੰ ਛੱਡਣਾ ਚਾਹੀਦਾ। ਇਹ ਬਸ ਹੁਣ ਬੰਦ ਏ ਲਾਡੋ, ਬਸ ਬਹੁਤ ਆ। ਚਲੋ ਜੀ, ਸਿੱਟ ਲਈਏ ਗੋਹਾ ਕੂੜਾ। ਤੇ ਊਂ ਪਸ਼ੂ ਤਾਂ ਅੱਜ ਆਰਾਮ ਨਾਲ ਬੈਠੇ ਰਹੇ ਆ ਤੇ ਅੱਜ ਬਸ ਆਪ ਨੂੰ ਵੀ ਨੀਂਦ ਆ ਗਈ, ਘੰਟਾ ਕੁ ਸੌਂ ਗਏ ਚੌਲ ਚੂਲ ਖਾ ਕੇ ਤੇ ਇਸ ਤੋਂ ਬਾਅਦ ਗੋਹਾ ਟਾਲੇ ਨਹੀਂ ਗਿਆ। ਥਾਂ ਦੇਖੋ ਥਾਂ ਥਾਂ ਤੇ ਪਿਆ, ਪਰ ਆਏ ਆ ਪਸ਼ੂ ਹੁਣੀ ਜਦੋਂ ਮੈਂ ਨੀਰਾ ਪਾਉਣ ਲੱਗ ਗਈ, ਮੈਂ ਇੱਕ ਦੂਸਰੇ ਦੋ ਗਾਈਆਂ ਨੂੰ ਰਲਾਤਾ ਸੀ, ਮੈਸਾਂ ਨੂੰ ਰਲਾਉਂਦੀ ਸੀ, ਉਦੋਂ ਖੜੇ ਹੋਏ ਸਾਰੇ ਪਸ਼ੂ ਤੇ ਕਿਉਂਕਿ ਹਵਾ ਚੱਲਦੀ ਸੀ ਵਧੀਆ, ਬਾਹਰ ਆਰਾਮ ਨਾਲ ਬੈਠੇ ਸੀਗੇ। ਚਲੋ ਜੀ, ਸਿੱਟ ਲਈਏ ਗੋਹਾ। ਅੱਗ ਕਿਹੜੇ ਲਾ ਰੱਖੀ ਹੈ
ਉਹ ਨਾ ਤਰ।
ਵੀ ਕਿਸੇ ਦੀ ਤੂੜੀ ਤੰਦ ਚ ਪੈ ਗਿਆ ਪਤੰਗਾ ਸੀ।
ਲੋ ਜੀ, ਆਪਾਂ ਧਰਨ ਲੱਗੇ ਪਾਣੀ ਗਰਮ, ਗੋਹਾ ਕੂੜਾ ਸੁੱਟ ਕੇ ਪਾਥੀਆਂ ਚੱਕ ਲਿਆ ਆਪਾਂ ਮਗਰੋਂ ਤੇ ਪਤੀਲਾ ਦਿੱਤਾ ਮੈਂ ਭਰ। ਤੇ ਇਹ ਤਾਂ ਸਾਡੀ ਇੱਕ ਤਰ੍ਹਾਂ ਦੀ ਭੱਠੀ ਹੈ, ਇਹਦੇ ਵਿੱਚ ਜੀ ਅਸੀਂ ਪਤੀਲਾ ਗੱਡਿਆ ਹੋਇਆ ਸਲਫਰ ਦਾ। ਇਹ 'ਚ ਸਾਡੇ 20 ਲੀਟਰ ਤੋਂ ਤਾਂ ਜ਼ਿਆਦਾ ਹੀ ਪੈਂਦਾ ਪਾਣੀ, ਹੈ ਨਾ?
ਆਹ ਤਿੰਨ ਬਾਲਟੀਆਂ ਪੈਂਦੀਆਂ।
ਆ ਤਿੰਨ ਬਾਲਟੀਆਂ ਪੈ ਜਾਂਦੀਆਂ। ਇੱਕ ਕਿੰਨੇ 20 ਦੀ ਹੈਗੀ ਇਹ?
ਹਾਂ।
60 ਲੀਟਰ ਪਾਣੀ ਪੈ ਜਾਂਦਾ। ਤੇ ਕੇਰਾ ਭਰਤਾ ਜੀ, ਹੁਣ ਬਸ ਪਾਥੀ ਅੱਗ ਮਚਾ ਕੇ ਨਾ ਪਾਥੀਆਂ ਲਾ ਕੇ ਤੇ ਆਹ ਜਿਹੜਾ ਆਹ ਆਪਣਾ ਇਹ ਮੂਹਰੇ ਲਾ ਦਾਂਗੇ, ਕਿਉਂਕਿ ਆਪਣੇ ਇੱਧਰ ਤੂੜੀ ਪਈ ਆ ਤੇ ਨਾ ਜਾਣੇ ਪਤੰਗ।
ਕਿੰਨੇ ਲੀਟਰ ਦੀ ਹੈ ਇਹ?
ਲਿਖਿਆ ਹੋਊਗਾ ਇਹ ਤੇ।
ਇਹ ਤਾਂ 13 ਲੀਟਰ ਹੈ।
13
26 ਤੇ 13। ਹਾਂ। 39 ਲੀਟਰ ਪਾਣੀ ਪੈਂਦਾ।
40 ਕੁ ਲੀਟਰ ਪਾਣੀ ਪੈਂਦਾ, 60 ਬਣਾਈ ਜਾਂਦੇ ਆ।
ਹੂੰ।
ਤੇ ਜੱਸਾ ਆਪਣਾ ਵਾਹੀ ਜਾਂਦਾ, ਜਿਹੜੇ ਚ ਆਪਣੇ ਮੋਟਰ ਦਾ ਪਾਣੀ ਲਾਇਆ ਸੀਗਾ ਹਿੱਸੇ ਤੋਂ ਬਾਅਦ, ਉਹ ਚ ਕੀ ਬੀਜੋਗੇ ਨਾਲ?
ਨਰਮ।
ਅੱਜ ਤਾਂ ਵਧੀਆ ਮੌਸਮ ਆ ਨਾ।
ਹੂੰ।
ਅੱਗੇ ਤਾਂ ਪਾਵਾਂ ਨੀਰਾ ਚਾਰਾ ਪਾਉਂਦੇ ਭੱਜੇ ਜਾਂਦੇ ਮੁੜ ਕੇ ਨਾ।
ਹੋਰ ਆਊਗਾ ਮੈਨੂੰ ਲੱਗਦਾ ਕਹਿੰਦੇ ਮੀਂਹ।
ਮੀਂਹ ਤਾਂ ਅੱਜ ਦੱਸੀ ਜਾਂਦੇ ਆ 6 ਤਰੀਕ ਤੱਕ।
ਵਧੀਆ ਹੈ।
ਹੁਣ ਤਾਂ ਸਾਰਾ ਹੀ ਆ, ਠੀਕ ਆ ਹੁਣ ਤਾਂ, ਹਨਾ। ਇਹ ਹੈ ਜੀ। ਕਿੰਨੀ ਮਰਜ਼ੀ ਨੇਰੀ ਆਈ ਜਾਂਦੀ ਹੋਵੇ ਜੀ, ਇਹਦੇ ਵਿੱਚ ਅੱਗ ਮਚਾ ਕੇ ਨਾ ਤੇ ਬਸ ਮੂਹਰੇ ਆਹ ਲਾ ਲਾ ਦਿੰਦੇ ਆ ਤੇ ਪਾਣੀ ਦਾ ਪਤੀਲਾ ਤੱਤਾ ਹੋ ਜਾਂਦਾ। ਐ ਨਹੀਂਗਾ ਵੀ ਅੱਗ ਉੱਡੂਗੀ ਜਾਂ ਸੇਕ ਨਹੀਂ ਲੱਗਣਾ, ਪਾਣੀ ਨਹੀਂ ਗਰਮ ਹੋਣਾ।
ਗਾਂਹ ਤਾਂ ਕਰ ਥੋੜ੍ਹੀਆਂ ਪਾਥੀਆਂ।
ਬਸ ਹੋ ਗਿਆ ਹੋਗਾ। ਚੱਕ। ਮੈਂ ਕਿਹਾ ਅੱਗ ਨਾ ਡੱਕ ਹੋਊਗੀ।
ਜਿੰਨੀਆਂ ਗਾਂਹ ਕਰੇਂਗੇ ਉਨੀ ਅੱਗ ਘੱਟ ਬਾਹਰ ਆਊਗੀ।
ਚੱਕ ਕੇ ਲੋ ਜੀ, ਮੂਹਰੇ ਲਾ ਦਾਂਗੇ ਇਹ ਵਾਲਾ ਐਸੇ। ਚਲੋ ਜੀ, ਹੁਣ ਕੋਈ ਕਰਦੇ ਹਾਂ ਗਾਂਹ ਵਾਲਾ ਕੰਮ। ਪੀ ਲਈ ਲੱਸੀ ਓਏ? ਓਏ ਛਰੂ ਜਿੰਮੀ, ਇਹ ਸਾਡੇ ਸ਼ੇਰੂ ਤੇ ਜਿੰਮੀ। ਦੇਖ ਦੇਖ ਦੇਖ, ਮਸਤੀ ਕਰਦਾ। ਹੂੰ। ਜੀ ਮੰਮੀ ਨੂੰ ਮਿਲੋ, ਮੰਮੀ ਕਰੀ ਜਾਂਦੇ ਕੱਪੜੇ ਤੈਅ।
ਕਹਿ ਤਾ ਮੈਂ ਖਲ ਚੱਕ ਲਈ, ਹੱਥ ਨੇ ਹੈ ਨਹੀਂ ਪਾਉਣ ਨੂੰ, ਹੁਣ ਵੀ ਥੋੜੀ ਸੀਗੀ, ਟਾਈਮ ਪਾਸ ਜੇ ਕਰਿਆ ਹੁਣ ਵੀ। ਲਓ ਜੀ, ਕੇਰਾਂ ਤਾਂ ਮੋਟਾ ਮੋਟਾ ਝਾੜੂ ਕੱਢਦੇ ਆ ਤੇ ਸਾਰੇ ਚੌਂਤਰੇ ਤੇ ਪੋਚਾ ਲਾਇਆ ਜੀ ਅੱਜ ਮੈਂ ਇਸ ਤੇ ਸਾਰੇ ਤੇ। ਇੰਨਾ ਕਿਉਂ ਜਿੱਥੇ ਜਿਹੜੀ ਚੀਜ਼ ਜਿਵੇਂ ਇੱਥੇ ਵੀ ਆਹ ਆਪਣਾ ਇੱਕ ਤਾਂ ਆਹ ਜਿਹੜਾ ਪੈਰ ਪੂੰਝਣ ਵਾਲਾ ਇਹ ਆ ਗਿਆ ਉੱਡ ਕੇ, ਇੱਕ ਗੱਟਾ ਜਿਹਾ ਉੱਡ ਕੇ ਆ ਗਿਆ, ਇੱਥੇ ਰੇਤਾ ਹੀ ਰੇਤਾ ਇਕੱਠਾ ਹੋ ਗਿਆ। ਹੁਣ ਵੀ ਦੇਖੋ ਕਿਵੇਂ ਇਕੱਠਾ ਹੋ ਰਿਹਾ। ਤੇ ਫਿਰ ਸਾਰੇ ਪੋਚਾ ਲਾਉਣਾ, ਵਧੀਆ ਬਣ ਗਿਆ ਚੌਂਤਰਾ ਵੈਸੇ ਪੋਚਾ ਲਾ ਕੇ। ਤੇ ਅੱਜ ਮੰਮੀ ਨੇ ਹੱਥਾਂ ਤੇ ਧੋਤੇ ਜੀ ਕੱਪੜੇ, ਕਿਉਂਕਿ ਲਾਈਟ ਆਪਣੇ ਆਈ ਨਹੀਂ, 1 ਵਜੇ ਆਈ ਹੈ ਤੇ ਉਹ ਤਾਂ 1 ਵਜੇ ਛੱਡੀ ਆ ਸਾਰੇ ਤੇ ਆਪਣੇ ਤਾਂ ਉੱਥੋਂ ਖਰਾਬ ਸੀ। ਤੇ ਤੌਲੀਏ ਤੂਲੀਏ ਵੀ ਧੋਤੇ ਕਿਉਂਕਿ ਹਨੇਰੀ ਨਾਲ ਭਰ ਗਏ ਸੀਗੇ ਤੌਲੀਏ ਵੀ, ਤੇ ਦੂਜੇ ਪਾਉਣ ਵਾਲੇ ਕੱਪੜੇ ਵੀ ਹੱਥਾਂ ਤੇ ਮਸਲਤੇ ਸੀ ਮੰਮੀ ਨੇ। ਤੇ ਲਓ ਜੀ, ਬਸ ਹੁਣ ਆਪਾਂ ਮੋਟਾ ਮੋਟਾ ਕੱਢ ਲਈਏ ਝਾੜੂ ਦਵਾ ਦਵ, ਤੇ ਫਿਰ ਕੋਈ ਦਾਲ ਸਬਜ਼ੀ ਦਾ ਕਰਦੇ ਆ। ਤੇ ਹਜੇ ਆਪਣਾ ਮੇਜ਼ ਇੱਥੇ ਹੀ ਪਿਆ ਜੀ। ਅੱਜ ਤਾਂ ਜੀ ਹਨੇਰੀ ਨੇ ਕਮਲੇ ਕਰ ਲਏ, ਸਾਫ ਸਫਾਈਆਂ ਲੈ ਕੇ ਬਹੁਤ ਝਾੜਾ ਚੜਾਈ ਕਰੀ, ਸਾਰੇ ਸਾਰੇ ਕਿਤੋਂ ਝਾੜ ਤੇ ਅੱਜ ਕਮਰੇ, ਤੇ ਪੋਚੇ ਪੂਚੇ ਲਾ ਕੇ ਵਧੀਆ ਬਣਾਤੇ ਕਮਰੇ। ਤੇ ਪੋਚੇ ਤਾਂ ਜੀ ਵੈਸੇ ਆਪਾਂ ਡੇਲੀ ਲਾਉਣੇ ਹੁੰਦੇ ਆ, ਪਰ ਅੱਜ ਜਿਹੜਾ ਪੋਚਿਆਂ ਦੇ ਵਿੱਚ ਰੇਤਾ ਨਿਕਲਿਆ, ਰੇਤਾ ਨਿਕਲਿਆ, ਬਹੁਤ ਜ਼ਿਆਦਾ ਰੇਤਾ ਨਿਕਲਿਆ, ਪੁੱਛੋ ਹੀ ਨਾ। ਚਲੋ ਜੀ, ਆਪਾਂ ਕਿਹੜਾ ਝਾੜੂ ਮਾਰ ਲਈਏ, ਫੇਰ ਮਿਲਾਂਗੇ। ਲਓ ਜੀ, ਪਿਓ ਪੁੱਤ ਦੋਨੇ ਦੋਨੇ ਵਾਹੀ ਜਾਂਦੇ। ਹਾਂ, ਪਤਾ ਨਹੀਂ ਕੀ ਆਦੇ, ਸਮਝ ਨਹੀਂ ਆਈ। ਇੱਥੇ ਬੀਜਣੇ ਜੀ ਆਪਾਂ ਮੂੰਗੀ, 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 ਮੂੰਗੀ। ਲਓ ਜੀ, ਇਹ ਤਾਂ ਕਰ ਰਹੇ ਆਪਦਾ ਕੰਮ, ਆਪਾਂ ਕਰੀਏ ਆਪਣਾ ਕੰਮ। ਇੱਥੇ ਲਾਤਾ ਜੀ ਪ੍ਰੈਸ ਵਾਲਾ ਮੇਜ਼, ਉੱਤੇ ਦਰੀ ਜਿਹੜੀ ਆਪਣੀ ਜਿਹਤੇ ਆਪਾਂ ਪ੍ਰੈਸ ਕਰਦੇ ਹੁੰਦੇ ਸੀ, ਪ੍ਰੈਸ ਟੇਬਲ ਸੈੱਟ ਕਰਤਾ ਆਪਾਂ। ਤੇ ਕੱਪੜੇ ਵਗੈਰਾ ਸਾਰੇ ਧਰਤੇ। ਤੇ ਗੁਰਪ੍ਰੀਤ ਭੈਣ ਕਹਿੰਦੀ ਸੀ, ਕਹਿੰਦੀ ਵੀ ਇਹ 'ਚ ਨਵੇਂ ਕੱਪੜੇ ਧਰੇ। ਨਵੇਂ ਕੱਪੜੇ ਤਾਂ ਨਹੀਂ ਧਰੇ ਜੀ ਆਪਾਂ, ਉਹ ਤਾਂ ਅਲਮਾਰੀ 'ਚ ਹੀ ਪਏ ਆ, ਉਹ ਤਾਂ ਆਪਾਂ ਵੀ ਕਦੇ ਕਦਾਈ ਕੱਢਣੇ ਹੁੰਦੇ ਆ ਨਾ। ਤੇ ਫਿਰ ਇਹਦੇ 'ਚ ਆਪਾਂ ਦੂਸਰੇ ਕੱਪੜੇ ਧਰਤੇ ਵੀ ਜਿਹੜੇ ਆਪਾਂ ਆਮ ਘਰੇ ਪਾਉਣੇ ਆ, ਸਾਰਿਆਂ ਦੇ ਅੱਡੋ ਅੱਡ ਦਰਾਂ 'ਚ ਧਰਤੇ। ਤੇ ਲਓ ਜੀ, ਬਸ ਆਪਾਂ ਬਣਾਵਾਂਗੇ ਅੱਜ ਆਲੂ ਤੇ ਪਕੌੜੇ। ਤੇ ਕੁੱਜਾ ਗਾਜਾ ਮੈਂ ਧੋ ਲਿਆ ਤੇ ਬਸ ਹੁਣ ਮੈਂ ਦਵਾ ਦਵ ਲਾ ਦਾਂ ਤੜਕਾ ਛੜਕਾ, ਨਾਲ ਇੱਕ ਪਾਥੀ ਲਿਆਉਣੀ ਚੱਕ ਕੇ ਲਾ ਦੂੰਗੀ, ਬਣ ਜੂਗੀ। ਤੇ ਐਨੇ ਆਪਾਂ ਤੇ ਧਾਰਾਂ ਮੈਂ ਕੱਢ ਲਈ ਜੀ, ਗਾਂ ਦੋਨੇ ਗਾਈਆਂ ਦੀਆਂ ਧਾਰਾਂ ਮੈਂ ਕੱਢ ਲਈ, ਤੇ ਮੱਝ ਦੀ ਧਾਰ ਮੰਮੀ ਕੱਢਣਗੇ, ਉਹਦੀ ਰਹਿੰਦੀ ਹੈ। ਤੇ ਗਾਈਆਂ ਵਾਲਾ ਦੁੱਧ ਆਪਾਂ ਪਾਤਾ ਡੋਲਣੀ ਦੇ ਵਿੱਚ। ਤੇ ਫਿਰ ਆਪਾਂ ਕੇਰਾਂ ਹੁਣ ਲਾ ਲਈਏ ਤੜਕਾ ਛੜਕਾ, ਸਬਜ਼ੀ ਬਣਾਦਾ ਕੇਰਾਂ, ਸਬਜ਼ੀ ਵਾਲਾ ਕੰਮ ਨਿਬੇੜਾਂ, ਫਿਰ ਜਦੋਂ ਧਰਤੀ ਫਿਰ ਤਾਂ ਬਣ ਤਾਂ ਉਹਦੀ ਜਾਊਗੀ। ਹੁਣ ਤਾਂ ਜੀ ਗਰਮੀ ਹੈ, ਸੇਕ ਤਾਂ ਝੱਲਦੀ ਨਹੀਂ ਸਬਜ਼ੀ। ਲਓ ਜੀ, ਸਬਜ਼ੀ ਦੇਖੀ ਆਪਣੀ।
ਹਜੇ ਆਲੂ ਨਹੀਂ ਬਣੇ, ਪਾਣੀ ਹੋਰ ਪਾਉਣਾ ਪਊਗਾ। ਬਾਹਲਾ ਮਿੱਟ ਕੱਢਿਆ ਜੀ ਅੱਜ ਤਾਂ, ਬਸ ਤੜਕੇ ਵਾਲਾ ਜਿਹੜਾ ਸਾਰਾ ਸੀਗਾ ਨਾ, ਉਹੀ ਸੀਨ ਯਾਦ ਆਈ ਜਾਂਦਾ ਹੈ। ਲਓ ਜੀ, ਬਸ ਹੁਣ ਬਣ ਜੂਗੀ। ਇੱਕ ਹੋਰ ਵਧੀਆ ਉਬਾਲਾ ਆ ਗਿਆ ਨਾ, ਫਿਰ ਬਣ ਜੂਗੀ। ਤੇ ਲਓ ਜੀ, ਇੱਧਰ ਆਪਾਂ ਦੁੱਧ ਬਾਅਦ ਦਿੱਤਾ ਸਾਂਭ। ਜੱਸਾ ਨਹਾਇਆ ਆ
ਇੱਧਰ ਇਹ ਤਾਂ ਬਸ ਨਹੀਂ।
ਤੇ ਜਸ਼ਨ ਦੇ ਡੈਡੀ ਨੇ ਜਾਣਾ ਨਹਾਉਣ ਹੁਣ। ਨਹਾ ਲਓ ਭਾਈ। ਤੇਰੇ ਕੱਪੜੇ ਉਹ ਦਰਾਜ 'ਚ ਹੈ, ਤੈਨੂੰ ਇੱਕ ਦਰਾਜ ਦੇਤਾ ਇਕੱਲੇ ਨੂੰ। ਨਿੱਕਰ ਤਾਂ ਤੇਰੀ ਬਾਹਰ ਹੀ ਪਈ ਹੈ, ਮੈਂ ਉਹ ਪੇਟੀ ਤੀ।
ਇਹ ਵਾਲਾ
ਹਾਂ ਹਾਂ, ਇਹ ਦੋ ਆ ਇਹ 'ਚ, ਇੱਕ ਇਹ 'ਚ ਬੀਬੀ ਦਾ, ਇੱਕ ਭਾਪੇ ਦਾ।
ਆਲਾ ਤੇ ਇਹਦੇ ਚ, ਉਹ ਸੱਚ, ਇਹਦੇ ਚ
ਇਹਦੇ 'ਚ ਆਪਣੇ ਜੋੜੇ ਜੁੱਤੀਆਂ,
ਤੇ ਇਹਦੇ ਚ
ਇਹ 'ਚ ਸਾਡੇ ਲੀੜੇ ਮੇਰੇ ਤੇ ਤੇਰੇ ਡੈਡੀ ਦੇ। ਠੀਕ ਨੀ ਹੈ ਚ ਤੇਰੇ
ਕਿਹੜੇ ਪਾਵਾਂ?
ਟਾਈਮ ਲੱਗਿਆ ਕਰੂਗਾ ਤੇ ਆਪਦਾ ਜਿਵੇਂ ਤੈਂ ਲਾ ਕੇ ਰੱਖੇ ਆ ਉਵੇਂ ਹੀ ਬੋਝ ਕੇ ਚੱਕ ਲਿਆ ਕਰੀ ਜਾ।
ਪ੍ਰੈਸ ਹੀ ਮਾਰ ਦੂੰਗਾ ਹੁਣ ਮੈਂ।
ਹੈਂ, ਆਏ ਨਾ ਦਾ ਆਪਦੇ ਤੋੜ ਦੇਗਾ ਕਾਸਤੇ ਆਪੇ ਕਰੇਗਾ ਵਰਦੀ ਪ੍ਰੈਸ।
ਪ੍ਰੈਸ ਮਾਰੂੰਗਾ ਵਰਦੀ ਤੇ।
ਚੱਲ ਦੇਖਦੇ ਹਾਂ, ਅੱਜ ਸਾਡਾ ਮੁੰਡਾ ਵਰਦੀ ਪ੍ਰੈਸ ਕਰੂਗਾ।
ਆ ਕਿਹਦੇ ਪਾ ਰੱਖੇ
ਤੇਰੇ ਹੀ ਹੈ, ਇੱਕ ਹੈ ਮੇਰਾ ਸੂਟ ਜਿਹੜਾ ਅਣਸਿਉਂਤਾ ਪਿਆ ਉਹ ਰੱਖਿਆ ਮੈਂ। ਹੈਂ, ਇਹ ਨਹੀਂ ਪਾਉਣੀ ਪੁੱਤ, ਛੋਟੀ ਹੈ ਇਹ, ਛੋਟੀ ਹੋ ਗਈ।
ਆਹ ਹੁੰਦੀ ਸਾਡੇ ਨਾਲ ਮੇਰੇ ਤੋਂ ਦੀ
ਮੋਟੀ ਹੋ ਜੂ ਫਿਰ ਖੁਰਕ ਹੋਊਗੀ। ਕੱਢ ਲਾ ਲੋਅਰ ਸੂਟ, ਤੂੰ ਤਾਂ ਟਾਈਮ ਲਾਏਗਾ।
ਲੈ ਤੇ ਲੈ ਲੱਗਦਾ ਸੀਗਾ ਪਲੱਗ।
ਲੋ ਜੀ, ਲੇਟੀ ਕਰਤੀ ਝੋਟੀ ਦੀ। ਚੱਲਦਾ ਪਲੱਗ, ਤੇਰਾ ਡੈਡੀ ਤਾਂ ਕਹਿੰਦਾ ਚੱਲਦਾ ਹੈ। ਥੱਲੇ ਪਾਤਾ ਚੂਰਾ, ਮਿਕਸ ਕਰਕੇ ਪਾਵਾਂਗੇ, ਖਾ ਲੈਂਦੀ ਹੈ ਵਧੀਆ। ਲੋ ਜੀ, ਬਸ ਸਬਜ਼ੀ ਬਣ ਜੇ ਤਾਂ ਮੈਂ ਦੁੱਧ ਗਰਮ ਕਰ ਧਰ ਲਾਂ ਤੇ ਸਬਜ਼ੀ ਕਰਾ ਦਿੰਦੀ ਹੈ ਲੇਟ ਜੀ। ਬਸ ਆਪਾਂ ਨੂੰ ਸਬਜ਼ੀ ਆਏ ਹੁੰਦਾ ਨਾ ਜੀ, ਜਦੋਂ ਉੱਧਰੋਂ ਨੀਰਾ ਚਾਰਾ ਪਾ ਕੇ ਆਉਣੀ ਆ ਮੈਂ, ਨਾਲ ਦੀ ਨਾਲ ਚੀਰੀ ਪਈ ਹੋਵੇ ਤਾਂ ਬੰਦਾ ਮਸਾਲਾ ਕੁੱਟ ਕੇ ਧਰ ਦੇ, ਫੇਰ ਨਹੀਂ ਟਾਈਮ ਲੱਗਦਾ। ਲੋ ਜੀ, ਅਸੀਂ ਝੋਟੀ ਨੂੰ ਪਾਉਣੇ ਆ ਇਹ ਚੂਰਾ, ਅਸੀਸ ਚੂਰੇ ਦਾ ਨਾਂ ਅਸੀਸ ਆ ਤੇ ਲੇਟੀ ਰਿੰਨ ਕੇ ਪਾਉਣੇ ਆ। ਸਾਡੀ ਤਾਂ ਕੱਟੀ ਵੀ ਖਾ ਲੈਂਦੀ ਹੈ ਇਹ, ਕਿ ਨਹੀਂ ਮੰਮੀ?
ਲੇਟੀ ਖਾਣਾ ਥੋੜੀ ਖਾਂਦੀ ਹੈ।
ਥੋੜੀ ਖਾਂਦੀ ਹੈ, ਇੰਨੀ ਨਹੀਂ ਖਾਂਦੀ। ਜ਼ਿਆਦਾ ਸੁੱਕਾ ਹੋਵੇ ਨਾ ਫੀਡ, ਫਿਰ ਉਹ ਪਾ ਕੇ ਦੇਖੇ ਹਨਾ, ਦੂਜਾ ਆਉਂਦਾ ਜਿਹੜਾ
ਉਹਨਾਂ ਨੂੰ ਅੱਡ ਹੀ ਆਉਂਦੇ
ਮਾਰ ਗਿਆ ਤੇਰਾ।
ਕੀ ਹੈ, ਅੱਡ ਆਉਂਦੇ ਆ ਛੋਟੇ ਕਟਰੂਆਂ ਪਾ ਬੱਚਿਆਂ ਵਾਸਤੇ।
ਬੱਟੇ ਪਕੌੜੀਆਂ ਦੇ, ਅੱਡ ਹੀ ਆਉਂਦੇ ਨੇ।
ਕੀ ਹੋ ਗਿਆ?
ਉਹ ਵਾਲੀ ਬਾਰੀ। ਹੋਰ ਕੀ।
ਕੁਛ ਨਹੀਂ ਤੇ ਆਉਂਦਾ ਕਿ ਇਹਨਾਂ ਨੇ ਤਾਂ ਲੀੜੇ ਪੇਟੀਆਂ ਦੀ ਹੋਣ ਸਾਹਮਣੇ ਪਏ, ਨਹੀਂ ਤੇ ਆਉਂਦੇ ਇਹਨਾਂ ਨੂੰ। ਬਸ ਐ ਧਰੇ ਕਿੱਥੇ ਤੇ ਆਉਂਦੇ।
ਕਿੱਥੇ ਹੋਇਆ?
ਕੀ ਜਿਹੜੇ ਭਾਲਦਾ ਐ ਦੱਸ? ਚਿੱਟੀ ਸ਼ਰਟ ਹੈ? ਅੱਛਾ, ਹਾਂ, ਦੂਜੇ ਵੀ ਵਿੱਚ ਧਰ। ਅੱਛਾ, ਗੁੱਛੀ ਮੁੱਛੀ ਕਰਕੇ ਧਰੇਗਾ ਹੈ ਆਈ?
ਤੜਕੇ ਮਾਰੂੰਗਾ ਪ੍ਰੈਸ, ਥੱਕਿਆ ਹੋਇਆ।
ਥੱਕਿਆ ਪਿਆ। ਦੇਖੀ ਆਈ ਸਿਰ ਤੇ ਆਉ ਲੈ ਚੱਕ। ਹਾਂ, ਪਾਏਗਾ ਨਿੱਕਰ ਉੱਥੇ ਪੇਟੀ ਤੇ ਪਈ ਐ ਸਾਹਮਣੇ ਜਮਾ। ਚਲੋ ਜੀ, ਆਪਾਂ ਦਾਲ ਸਬਜ਼ੀ ਬਣ ਜੇ। ਹਾਂ ਪੁੱਤ। ਜਸ਼ਨ, ਆਪਾਂ ਤਾਂ ਕਵਰ ਹੀ ਨਹੀਂ ਦਿਖਾਇਆ ਫੋਨ ਦਾ ਓਏ।
ਦਿਖਾਵਾਂ?
ਹੈ?
ਦਿਖਾਵਾਂ?
ਸੀਸੇ 'ਚ ਦਿਖਾਉਣਾ ਪਊਗਾ ਲਾਈਟ ਲਾ ਕੇ ਇਹਦੀ ਫੋਨ।
ਲਾ ਕੇ।
ਦਿਖਾ, ਲਾ ਕੇ ਨਹੀਂ, ਸੀਸੇ 'ਚ ਜਾ ਕੇ ਦਿਖਾਇਆ। ਬੈਕ ਕੈਮਰਾ ਰੱਖੀ ਆਈ ਤੇ ਇਹਦੀ ਉਹ ਲਾ ਲਈ ਲਾਈਟ ਹੁੰਦੀ ਜਿਹੜੀ ਫੋਨ ਦੀ। ਹਾਂ, ਦਿਖਾਇਆ ਹੁਣ ਜਾ ਕੇ।
ਆ ਜੀ ਫੋਨ ਦਾ ਕਵਰ।
ਕੁਝ ਬੋਲਿਆ ਸੀ ਕਿ ਬੋਲਿਆ ਹੀ ਨਹੀਂ?
ਬੋਲਿਆ ਸੀ।
ਕੀ ਕਵਰ ਦਿਖਾਇਆ ਸੀ? ਲਓ ਜੀ, ਆਪਣਾ ਕਵਰ ਦੱਸੋ ਜੀ ਸਾਰੇ ਜਣੇ ਫੋਨ ਦਾ। ਹੱਥ ਪਰੇ ਕਰ ਲਿਆ ਸੀ ਪੁੱਤ ਮਾਰ ਕੇ?
ਹਾਂ।
ਵਧੀਆ ਦਿਖ ਗਿਆ ਸੀ।
ਉਹ ਲਾਈਟ ਤੋਂ ਬਿਨਾ ਵਧੀਆ ਦਿਖ ਗਿਆ ਸੀ, ਉਹਦੇ ਨਾਲ ਤਾਂ ਬਾਹਲਾ ਚਾਨਣ ਪੈਂਦਾ।
ਕੱਲ ਭੁੱਲ ਗਏ ਜੀ ਬਸ ਦਿਖਾਉਣਾ ਤੇ ਮੈਂ ਕਿਹਾ ਚੱਲ ਅੱਜ ਦਿਖਾ ਦਿੰਦੇ ਹਾਂ।
ਕੱਲ ਲਿਆਂਦਾ ਆਪਾਂ ਮੇਚ।
ਹਾਂ, ਕੱਲ ਤਾਂ ਲਿਆਂਦਾ। ਲਓ ਜੀ, ਬਸ ਆਪਾਂ ਗੁੰਨਣ ਲੱਗ ਗਏ
ਮੰਮੀ।
ਆਟਾ। ਭੱਜ ਗਿਆ ਤੇਰਾ ਡੈਡੀ, ਜੱਸਾ ਰਹਿ ਗਿਆ। ਜੱਸੇ ਨੇ ਜਾਣਾ ਜੀ ਦੁੱਧ ਪਾਉਣ, ਨਹੀਂ ਜਾਂਦਾ ਤਾਂ ਲੈ ਕੇ ਜਾਊ।
ਉਹਦਾ ਪਤਾ ਨਹੀਂ।
ਨਹੀਂ ਨਹੀਂ, ਲੈ ਕੇ ਜਾਊ। ਚਲੋ ਜੀ, ਇਸ ਦੇ ਨਾਲ ਆਪਾਂ ਵੀਡੀਓ ਦਾ ਕਰਦੇ ਹਾਂ ਜੀ ਇੱਥੇ ਐਂਡ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਬਾਕੀ ਸਾਰੇ ਜਣਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।